ਕੱਲ ਪਰਸੋਂ ਖੋਪੇ ਲਾ ਕੇ ਆ ਗਿਆ ਆ ਭਗਵੰਤ ਜਿਹੜਾ। ਉਹ ਮੈਂ ਪੁੱਛਿਆ, ਇਹਨੂੰ ਤੇ ਖਲੋਤੇ ਹਾਊਸ ਦੇ ਵਿੱਚ ਲੱਭਦਾ ਕੁਝ ਨਹੀਂ, ਖੋਪੇ ਨੂੰ ਕਿਉਂ ਪਾਤੇ? ਉਹ ਕਹਿੰਦੇ ਜੀ ਪਰਸੋਂ ਚੌਥ ਆ, ਮੇਰੀ ਗੱਲ ਸੁਣਿਓ, ਅੱਜ ਤੋਂ ਚਾਰ ਦਿਨ ਪਹਿਲੇ ਹੁਸ਼ਿਆਰਪੁਰ 'ਚ ਇੱਕ ਫੋਰੈਸਟ ਦਾ ਰੈਸਟ ਹਾਊਸ ਹੈ, ਉੱਥੇ ਤੁਰ ਗਿਆ, ਇੱਕ ਫਿਲਮੀ ਐਕਟਰ ਨਾਲ ਸੀ। ਰਾਤ ਕੰਮ ਓਵਰ ਹੋ ਗਿਆ, ਰਾਤ ਕੰਮ ਓਵਰ ਹੋ ਗਿਆ। ਸਟਾਫ ਵਾਲਾ ਇੱਕ ਜਿਹੜਾ ਇਹਦਾ ਪੀਐਸਓ ਸੀ, ਇਹਦਾ ਰਿਸ਼ਤੇਦਾਰ ਵੀ ਹੈ, ਇਹ ਮਾਮਾ ਲੱਗਦਾ, ਉਹ ਇਹਦਾ ਭਣੇਵਾਂ ਲੱਗਦਾ। ਉਹ ਅੰਦਰ ਆ ਗਿਆ ਵਿਚਾਰਾ ਭਣੇਵਾਂ, ਮਾਮੀ ਨੇ ਟੈਲੀਫੋਨ ਕੀਤਾ, ਉਹ ਇਹਨੂੰ ਸਾਂਭ ਕਿਤੇ ਮਾਮੇ ਨੂੰ, ਕਿਤੇ ਕਿਤੇ ਇੱਥੋਂ ਹੀ ਨਾ ਕਿਤੇ ਉਤਾਂਹ ਨੂੰ ਤੁਰ ਜੇ। ਹੈਲੀਕਾਪਟਰ ਤੋਂ ਚੜਿਆ ਚੜਿਆ ਉਹ ਵਿਚਾਰਾ ਅੰਦਰ ਗਿਆ, ਗੁੱਥਮ ਗੁੱਥੇ ਹੋ ਗਈ, ਗੁੱਥਮ ਗੁੱਥੇ ਹੋ ਗਏ। ਇਹਨੇ ਚਪੇੜ ਕੱਢ ਮਾਰੀ ਪੀਐਸਓ ਨੂੰ। ਪਹਿਲੀ ਵਾਰ ਹਿਸਟਰੀ 'ਚ ਹੋਇਆ ਗਿੱਲ ਸਾਹਿਬ, ਇਹਦੇ ਪੀਐਸਓ ਨੇ ਇਹਨੂੰ ਘਸੁੰਨ ਮਾਰਿਆ ਜ਼ੋਰ। ਆ ਮੈਂ ਸੱਚਾਈ ਗੱਲ ਦੱਸ ਰਿਹਾ। ਉਹਨੇ ਮਾਰਿਆ ਘਸੁੰਨ, ਉਹਦੀ ਲਾਲ ਹੋ ਗਈ ਸਾਰੀ ਅੱਖ, ਖੂਨ ਆ ਗਿਆ ਅੱਖ 'ਚ। ਕੱਲ ਖੋਪੇ ਪਾ ਕੇ ਆ ਗਿਆ। ਪਹਿਲੀ ਵਾਰ ਇਤਿਹਾਸ ਦੇ ਵਿੱਚ ਕਿਸੇ ਮੁੱਖ ਮੰਤਰੀ ਨੂੰ ਉਹਦੇ ਸਿਕਿਉਰਿਟੀ ਗਾਰਡ ਨੇ ਘਸੁੰਨ ਮਾਰ ਕੱਢਿਆ। ਇੱਥੇ ਬਣੇਗਾ ਤੁਹਾਡਾ ਕੀ ਜੀ? ਸਾਡਾ ਕੀ ਬਣੇਗਾ ਪੰਜਾਬ ਦਾ? ਕਿੰਨਾਂ ਦੇ ਹੱਥ 'ਚ ਅਸੀਂ ਪੰਜਾਬ ਦੇ ਦਿੱਤਾ? ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ ਗਿੱਲ ਸਾਹਿਬ ਐਸਾ ਹੀ ਅੰਗਰੇਜ਼ ਆਏ ਸੀ, ਆਪਣੀ ਅੰਦਰੂਨੀ ਲੜਾਈ ਦੇ ਕਾਰਨ ਅੰਗਰੇਜ਼ ਆਏ। ਪਹਿਲਾ ਜਿਹੜਾ ਇੱਥੇ ਰੀਜੈਂਟ ਆਇਆ ਸੀ, ਉਹਦਾ ਨਾਂ ਸੀ ਸਰ ਜੌਨ ਲਾਰੈਂਸ। ਇੱਥੇ ਉਹ ਜੌਨ ਲਾਰੈਂਸ ਪਹੁੰਚ ਗਿਆ। ਕੇਜਰੀਵਾਲ ਨੇ ਲੁਧਿਆਣੇ ਵੈਸਟ ਦੀ ਸੀਟ ਤੋਂ ਜਿਹੜਾ ਇਹਨਾਂ ਦਾ ਐਮਪੀ ਸੀ ਸਨੀ ਅਰੋੜਾ, ਉਹਨੂੰ ਲੜਾਉਣ ਦਾ ਫੈਸਲਾ ਕੀਤਾ, ਸੀਟ ਖਾਲੀ ਕਰਾ ਲਈ। ਹੁਣ ਕੇਜਰੀਵਾਲ ਆਉਣ ਲੱਗਾ ਜੇ, ਦਿੱਲੀ ਵਾਲੇ ਆ ਕੇ ਪੰਜਾਬ ਨੂੰ ਦੋ ਸਾਲ ਪੂਰਾ ਲੁੱਟਣਗੇ ਤੇ ਨਾਲ ਕੁੱਟਣਗੇ। ਕਿਸੇ ਸਰਪੰਚ ਨੂੰ, ਪੰਚ ਨੂੰ ਕੋਈ ਰੁਪਈਆ ਕਦੀ ਤਨਖਾਹ ਹੀ ਇਹਦੀ? ਇੱਥੇ ਕੀ ਲੱਭਣਾ ਜੀ? ਮੰਤਰੀ ਤੇ ਸਾਰੇ ਆ ਤੁਹਾਡੇ ਜ਼ਿਲ੍ਹੇ ਵਾਲਾ ਤੇ ਕਹਿੰਦੇ ਦੂਜੇ ਕੰਮ ਤੇ ਹੀ ਲੱਗਾ ਜੀ। ਮੁੱਖ ਮੰਤਰੀ ਜਿਹੜਾ ਉਹ ਢਾਈ ਵਜੇ ਤੱਕ ਸਿਰ ਸੁੱਟ ਲੈਂਦਾ। ਤੁਸੀਂ ਬਦਕਿਸਮਤੀ ਵੇਖੋ ਪੰਜਾਬ ਦੀ, ਇਹ ਗੁਰੂਆਂ ਪੀਰਾਂ ਪੈਗੰਬਰਾਂ ਤੇ ਸੂਰਬੀਰਾਂ ਦੀ ਧਰਤੀ, ਉਹ ਮੁੱਖ ਮੰਤਰੀ ਢਾਈ ਵਜੇ ਕੁੱਕੜ ਵਰਗਾ ਸਿਰ ਸੁੱਟ ਦਿੰਦਾ। ਤੁਹਾਡੇ ਜਿਹੜਾ ਹਲਕੇ ਵਾਲਾ ਇਹ ਕਹਿੰਦੇ ਮੂੰਹ ਥਾਣੀ ਘੱਟ ਤੇ ਨਾਸਾ ਥਾਣੀ ਦੂਜਾ ਬਹੁਤਾ ਪ੍ਰੋਗਰਾਮ ਚੱਲਦਾ ਰਹਿੰਦਾ। ਤੁਸੀਂ ਮੈਨੂੰ ਦੱਸੋ ਬਦਕਿਸਮਤੀ ਪੰਜਾਬ ਦੀ, ਉਹ ਸੂਰਬੀਰਾਂ ਦੀ ਧਰਤੀ, ਮਾਝੇ ਦੀ ਧਰਤੀ, ਇਹ ਮੂੰਹ ਥਾਣੀ ਘੱਟ, ਇਹ ਨਾਸਾ ਥਾਣੀ ਕੰਮ ਚੱਲ ਪਿਆ।
ਇਹ ਕੋਈ ਲੰਮਾ ਜਿਹਾ ਹੈ, ਪੁਰਾਣਾ ਮੇਰਾ ਚੇਲਾ ਹੀ ਦਿਓ ਟਮਾਟਰ ਜਿਹਾ ਜਿਹੜਾ, ਉਹ ਉੱਥੇ ਬੈਠਾ ਰਹਿੰਦਾ, ਹਰ ਰੋਜ਼ ਕੜਛੀ ਮਾਰਦਾ ਰਹਿੰਦਾ, ਕਹਿੰਦੇ ਵਿੱਚ ਟਮਾਟਰ ਹੀ ਨਹੀਂ ਪਿਆ। ਟਮਾਟਰ ਤੇ ਕਾਕਾ ਤਾਂ ਪਿਆ ਕਿ ਜੇ ਤੁਹਾਡੇ ਕੋਲ ਕੁਝ ਹੋਏਗਾ ਹੋਏਗਾ ਜ਼ਹਿਰ ਖਾਣ ਜੋਗੇ ਤੁਹਾਡੇ ਕੋਲ ਪੈਸੇ ਨਹੀਂ, ਟਮਾਟਰ ਕਿੱਥੋਂ ਪੈ ਜਾਣਾ ਉਹਦੇ? ਤੇ ਜਿੰਨੇ ਟਮਾਟਰਾਂ ਤੋਂ ਬਚੋ, ਇਹਨਾਂ ਆਲੂਆਂ ਤੋਂ ਬਚੋ, ਇਹ ਨਾਸਾਂ ਚੋਂ ਸੂਟੇ ਲਾਉਣ ਵਾਲਿਆਂ ਕੋਲੋਂ ਬਚੋ। ਅੱਜ ਦੇ ਮੁੱਖ ਮੰਤਰੀ ਭਗਵੰਤ ਮਾਨ, ਉਹਨਾਂ ਦੀ ਘਰ ਦੀ, ਉਹਨਾਂ ਦੀ ਭੈਣ ਤੇ ਉਹਨਾਂ ਦੀ ਮਾਤਾ ਜੀ, ਚਾਰ ਜੀ ਸਰਕਾਰੀ ਘਰ 'ਚ ਰਹਿੰਦੇ ਨੇ। ਤੁਸੀਂ ਹੈਰਾਨ ਹੋਵੋਗੇ, ਗਿਆਰਾਂ ਸੌ ਸਿਪਾਹੀ ਤੋਂ ਲੈ ਕੇ ਏਡੀਜੀਪੀ ਤੱਕ ਅਫਸਰ ਉੱਥੇ ਲੱਗਾ ਉਹਨਾਂ ਦੀ ਹਿਫਾਜ਼ਤ ਵਾਸਤੇ, ਗਿਆਰਾਂ ਸੌ ਚਾਰ ਪਰਿਵਾਰ ਦੇ ਮੈਂਬਰ। ਤੇ ਤੁਹਾਨੂੰ ਸ਼ਾਇਦ ਇਸ ਗੱਲ ਦਾ ਇਲਮ ਨਾ ਹੋਏ, ਸਾਰਾ ਤਰਨਤਾਰਨ ਦਾ ਜ਼ਿਲ੍ਹਾ ਜਿਹੜਾ ਗਿੱਲ ਸਾਹਿਬ, ਪੁਲਿਸ ਡਿਸਟ੍ਰਿਕਟ ਤਰਨਤਾਰਨ, ਜਿੱਥੋਂ ਦੀ ਜਨਸੰਖਿਆ ਤਕਰੀਬਨ ਪੱਚੀ ਲੱਖ ਹੈ, ਤੁਹਾਨੂੰ ਪਤਾ ਕਿ ਪੁਲਿਸ ਡਿਸਟ੍ਰਿਕਟ 'ਚ ਕਿੰਨੇ ਬੰਦੇ ਨੇ ਜੀ? ਬਾਰਾਂ ਸੌ ਬਾਰਾਂ ਸੌ ਆਦਮੀ ਇੱਥੇ। ਪੱਚੀ ਲੱਖ ਆਦਮੀਆਂ ਦੀ ਹਿਫਾਜ਼ਤ ਵਾਸਤੇ ਬਾਰਾਂ ਸੌ ਬੰਦਾ, ਚਾਰ ਆਦਮੀ ਚੀਫ ਮਿਨਿਸਟਰ, ਉਹਦੀ ਘਰ ਦੀ, ਉਹਦੀ ਭੈਣ ਤੇ ਉਹਦੇ ਮਦਰ ਦੀ ਹਿਫਾਜ਼ਤ ਵਾਸਤੇ ਬਾਰਾਂ ਸੌ ਆਦਮੀ। ਤੇ ਜਦੋਂ ਕਾਫਲਾ ਨਿਕਲਦਾ ਭਗਵੰਤ ਮਾਨ ਜੀ ਦਾ, ਇੱਕ ਸੌ ਤੇਈ ਗੱਡੀਆਂ ਦਾ ਕਾਫਲਾ ਉਹਦੇ ਨਾਲ ਚੱਲਦਾ। ਤੁਸੀਂ ਮੈਨੂੰ ਦੱਸੋ, ਪੰਜ ਕੋਠੀਆਂ ਉਹਨੇ, ਜਿੱਥੇ ਇੱਕ ਇੱਕ ਚੀਫ ਮਿਨਿਸਟਰ ਨੂੰ ਕੋਠੀ ਮਿਲਦੀ, ਪੰਜ ਗੱਡੀਆਂ ਉਹਦੇ ਕੋਲ, ਪੰਜ ਕੋਠੀਆਂ ਉਹਦੇ ਕੋਲ, ਇੱਕ ਸੌ ਤੇਈ ਗੱਡੀਆਂ ਦਾ ਕਾਫਲਾ ਚੱਲਦਾ, ਬਾਰਾਂ ਸੌ ਬੰਦਾ ਉਹਦੀ ਹਿਫਾਜ਼ਤ ਵਾਸਤੇ। ਕੀ ਇਸ ਕਿਸਮ ਦੀ ਅਸੀਂ ਸਰਕਾਰ ਲੈ ਕੇ ਆਏ ਸੀ? ਇਹ ਤੇ ਕਹਿੰਦੇ ਸੀ ਪਿੰਡਾਂ ਦੀ ਸੱਥਾਂ ਵਿੱਚੋਂ ਸਰਕਾਰਾਂ ਚੱਲਣਗੀਆਂ। ਮੈਂ ਪੁੱਛਣਾ ਚਾਹੁੰਦਾ ਆਪਣੇ ਵੀਰਾਂ ਨੂੰ, ਜਿੱਦਣ ਦੀ ਸਰਕਾਰ ਆਈ, ਕੋਈ ਇੱਕ ਵੀ ਰੁਪਈਆ ਕਿਸੇ ਪਿੰਡ ਦੀ ਕਿਸੇ ਬਿਹਤਰੀ ਵਾਸਤੇ ਕੋਈ ਇੱਕ ਰੁਪਈਆ ਲੱਗਾ? ਗੁਰੂ ਤੇਗ ਬਹਾਦਰ ਜੀ ਦੀ ਯਾਦ ਦੇ ਵਿੱਚ ਕਾਂਗਰਸ ਦੀ ਸਰਕਾਰ ਨੇ ਪਿਛਲੀ ਨੇ ਕੋਈ ਤਕਰੀਬਨ ਢਾਈ ਸੌ ਕਰੋੜ ਰੁਪਈਏ ਦਿੱਤਾ। ਕੈਰੋਂ ਦੇ ਇਤਿਹਾਸਿਕ ਪਿੰਡ ਦੇ ਵਿੱਚ ਅਸੀਂ ਉਹ ਲਾਅ ਯੂਨੀਵਰਸਿਟੀ ਬਣਾਈ। ਮੈਂ ਮਸ਼ਕੂਰ ਆਪਣੇ ਛੋਟੇ ਭਾਈ ਦਾ, ਇਹਦਾ ਉਪਰਾਲਾ ਸੀ ਯੂਨੀਵਰਸਿਟੀ ਲੈ ਕੇ ਆਣਾ। ਸੰਤਾਲੀ ਕਿੱਲੇ ਪਹਿਲੇ ਕਈ ਸਾਲਾਂ ਦੀ ਪੈਲੀ ਪੰਚਾਇਤ ਦੀ ਜਿਹੜੀ ਲੋਕਾਂ ਦੇ ਕਬਜ਼ੇ ਸੀ, ਪਹਿਲੇ ਕਬਜ਼ੇ ਚੋਂ ਪੈਲੀ ਛਡਾਈ, ਯੂਨੀਵਰਸਿਟੀ ਬਣਾਈ, ਇੱਕ ਰੁਪਈਆ ਨਹੀਂ ਲਾਇਆ। ਇਸ ਤਰ੍ਹਾਂ ਹੀ ਤਰਨਤਾਰਨ ਦੇ ਵਿੱਚ ਮੰਨਣ ਪਿੰਡ ਦੇ ਵਿੱਚ ਇੱਕ ਆਈਟੀਆਈ ਹੈ, ਉਹਦੀ ਸ਼ੁਰੂਆਤ ਕੀਤੀ, ਉਹ ਵੀ ਉੱਥੇ ਹੀ ਖੜੀ ਹੈ। ਕਿਸੇ ਸ਼ਹਿਰ ਦੇ ਵਿੱਚ ਇੱਕ ਰੁਪਈਆ ਨਹੀਂ, ਕਿਸੇ ਪਿੰਡ ਵਿੱਚ ਇੱਕ ਰੁਪਈਆ ਨਹੀਂ ਲੱਗਾ। ਤੇ ਗਿੱਲ ਸਾਹਿਬ, ਜਿਹੜੇ ਕੋਈ ਚਾਰ ਪੈਸੇ ਆਂਦੇ ਵੀ ਨੇ ਸੈਂਟਰ ਤੋਂ, ਉਹ ਇਹਨਾਂ ਦੇ ਸਾਰੇ ਐਮਐਲਏ ਤੇ ਮੰਤਰੀ ਬੀਡੀਓ ਨਾਲ ਰਲ ਕੇ, ਸੈਕਟਰੀਆਂ ਨਾਲ ਰਲ ਕੇ ਉਸੇ ਟਾਈਮ ਕਢਾ ਕੇ ਗਾਂਹ ਜਾਂਦੇ। ਕੋਈ ਇੱਥੇ ਸਾਰੇ ਇਕੱਠ 'ਚ ਕੋਈ ਮੇਰਾ ਵੀਰ ਭਰਾ ਬਾਂਹ ਖੜੀ ਕਰਕੇ ਦੱਸ ਸਕਦਾ, ਇੱਕ ਰੁਪਈਆ ਵੀ ਤਿੰਨਾਂ ਸਾਲਾਂ 'ਚ ਕਿਸੇ ਪੰਚਾਇਤ ਨੇ ਪਿੰਡ ਦੀ ਬਿਹਤਰੀ ਵਾਸਤੇ ਇੱਥੇ ਲਾਇਆ ਹੋਵੇ? ਆ ਸਾਡੀਆਂ ਭੈਣਾਂ ਬੈਠੀਆਂ ਨੇ, ਮੇਰੇ ਵੀਰੋ ਤੇ ਭਰਾਓ, ਇਹਨਾਂ ਨੇ ਡਿਮਾਂਡ ਕੀਤੀ ਗਿੱਲ ਸਾਹਿਬ ਕਿ ਪੱਚੀ ਸੌ ਰੁਪਈਆ ਦਿੱਲੀ ਦੇ ਵਿੱਚ ਔਰਤਾਂ ਨੂੰ, ਅਠਾਰਾਂ ਸਾਲ ਤੋਂ ਵੱਧ ਸਾਡੀਆਂ ਭੈਣਾਂ ਤੇ ਮਾਤਾਵਾਂ ਨੂੰ ਦਿੱਤਾ ਜਾਏ ਮਹੀਨੇ ਦੀ ਪੈਨਸ਼ਨ। ਸਾਨੂੰ ਤਿੰਨ ਸਾਲ ਹੋ ਗਏ ਉਡੀਕਦਿਆਂ ਨੂੰ, ਗਿਆਰਾਂ ਗਿਆਰਾਂ ਸੌ ਰੁਪਈਆ ਦੇਣਾ ਸੀ। ਕਿਸੇ ਮੇਰੀ ਮਾਤਾ ਭੈਣ ਨੂੰ ਕੋਈ ਇੱਕ ਰੁਪਈਆ ਆਇਆ ਜੀ ਜਿਹੜਾ ਪੈਨਸ਼ਨ ਦਾ ਗਿਆਰਾਂ ਸੌ ਰੁਪਈਆ ਕਹਿੰਦੇ ਸੀ? ਕਿਸੇ ਨੂੰ ਕੁਝ ਨਹੀਂ। ਲੰਬੜਦਾਰਾਂ ਨੂੰ ਕਿਹਾ ਸੀ ਗਿੱਲ ਸਾਹਿਬ, ਅਸੀਂ ਤਿੰਨ ਹਜ਼ਾਰ ਰੁਪਈਆ ਲੰਬੜਦਾਰ ਨੂੰ ਦਿਆ ਕਰਾਂਗੇ। ਕਿਸੇ ਦੀ ਤਨਖਾਹ ਉਹ ਜਿਹੜੀ ਉਹਨੂੰ ਆਨਰੇਰੀਅਮ ਕਹਿੰਦੇ ਨੇ, ਕੋਈ ਵਧਿਆ ਕਿਸੇ ਲੰਬੜਦਾਰ ਦਾ ਜੀ? ਮੈਨੂੰ ਦੱਸੋ, ਕਿਸੇ ਸਰਪੰਚ ਨੂੰ, ਪੰਚ ਨੂੰ ਕੋਈ ਰੁਪਈਆ ਕਦੀ ਤਨਖਾਹ ਆਈ ਹੈ ਜੀ? ਇੱਥੇ ਕੀ ਲੱਭਣਾ ਜੀ? ਮੰਤਰੀ ਤੇ ਸਾਰੇ ਆ ਤੁਹਾਡੇ ਜ਼ਿਲ੍ਹੇ ਵਾਲਾ ਤੇ ਕਹਿੰਦੇ ਦੂਜੇ ਕੰਮ ਤੇ ਹੀ ਲੱਗਾ ਜੀ। ਮੁੱਖ ਮੰਤਰੀ ਜਿਹੜਾ ਉਹ ਢਾਈ ਵਜੇ ਤੱਕ ਸਿਰ ਸੁੱਟ ਲੈਂਦਾ। ਤੁਸੀਂ ਬਦਕਿਸਮਤੀ ਵੇਖੋ ਪੰਜਾਬ ਦੀ, ਇਹ ਗੁਰੂਆਂ, ਪੀਰਾਂ, ਪੈਗੰਬਰਾਂ ਤੇ ਸੂਰਬੀਰਾਂ ਦੀ ਧਰਤੀ। ਉਹ ਮੁੱਖ ਮੰਤਰੀ ਢਾਈ ਵਜੇ ਕੁੱਕੜ ਵਰਗਾ ਸਿਰ ਸੁੱਟ ਦਿੰਦਾ। ਤੁਹਾਡੇ ਜਿਹੜਾ ਹਲਕੇ ਵਾਲਾ ਇਹ ਕਹਿੰਦੇ ਮੂੰਹ ਥਾਣੀ ਘੱਟ ਤੇ ਨਾਸਾ ਥਾਣੀ ਦੂਜਾ ਬਹੁਤਾ ਪ੍ਰੋਗਰਾਮ ਚੱਲਦਾ ਰਹਿੰਦਾ। ਤੁਸੀਂ ਮੈਨੂੰ ਦੱਸੋ, ਬਦਕਿਸਮਤੀ ਪੰਜਾਬ ਦੀ, ਉਹ ਸੂਰਬੀਰਾਂ ਦੀ ਧਰਤੀ, ਮਾਝੇ ਦੀ ਧਰਤੀ, ਇਹ ਮੂੰਹ ਥਾਣੀ ਘੱਟ, ਇਹ ਨਾਸਾ ਥਾਣੀ ਕੰਮ ਚੱਲ ਪਿਆ। ਇੱਕ ਮੇਰਾ ਖਿਆਲ ਹੁਣ ਮੇਰੇ ਕੰਨ ਹੀ ਰਹਿ ਗਏ ਨੇ, ਕੋਈ ਨਵੀਂ ਚੀਜ਼ ਜਿਹੜੀ ਭਾਵੇਂ ਕੰਨ ਥਾਣੀ ਸ਼ੁਰੂ ਕਰ ਲੈਣ। ਹੁਣ ਕੱਲ ਪਰਸੋਂ ਖੋਪੇ ਲਾ ਕੇ ਆ ਗਿਆ ਆ ਭਗਵੰਤ ਜਿਹੜਾ, ਉਹ ਮੈਂ ਪੁੱਛਿਆ ਇਹਨੂੰ ਤੇ ਖਲੋਤੇ ਹਾਊਸ ਦੇ ਵਿੱਚ ਲੱਭਦਾ ਕੁਝ ਨਹੀਂ, ਖੋਪੇ ਨੂੰ ਕਿਉਂ ਪਾਤੇ? ਉਹ ਕਹਿੰਦੇ ਜੀ ਪਰਸੋਂ ਚੌਥ ਆ, ਮੇਰੀ ਗੱਲ ਸੁਣਿਓ, ਅੱਜ ਤੋਂ ਚਾਰ ਦਿਨ ਪਹਿਲੇ ਹੁਸ਼ਿਆਰਪੁਰ 'ਚ ਇੱਕ ਫੋਰੈਸਟ ਦਾ ਰੈਸਟ ਹਾਊਸ ਉੱਥੇ ਤੁਰ ਗਿਆ, ਇੱਕ ਫਿਲਮੀ ਐਕਟਰ ਨਾਲ ਸੀ। ਰਾਤ ਕੰਮ ਓਵਰ ਹੋ ਗਿਆ, ਰਾਤ ਕੰਮ ਓਵਰ ਹੋ ਗਿਆ। ਸਟਾਫ ਵਾਲਾ ਇੱਕ ਜਿਹੜਾ ਇਹਦਾ ਪੀਐਸਓ ਸੀ, ਇਹਦਾ ਰਿਸ਼ਤੇਦਾਰ ਵੀ ਹੈ, ਇਹ ਮਾਮਾ ਲੱਗਦਾ, ਉਹ ਇਹਦਾ ਭਣੇਵਾਂ ਲੱਗਦਾ। ਉਹ ਅੰਦਰ ਆ ਗਿਆ ਵਿਚਾਰਾ ਭਣੇਵਾਂ, ਮਾਮੀ ਨੇ ਟੈਲੀਫੋਨ ਕੀਤਾ, ਉਹ ਇਹਨੂੰ ਸਾਂਭ ਕਿਤੇ ਮਾਮੇ ਨੂੰ, ਕਿਤੇ ਕਿਤੇ ਇੱਥੋਂ ਹੀ ਨਾ ਕਿਤੇ ਉਤਾਂਹ ਨੂੰ ਤੁਰ ਜੇ। ਹੈਲੀਕਾਪਟਰ ਤੋਂ ਚੜਿਆ ਚੜਿਆ ਉਹ ਵਿਚਾਰਾ ਅੰਦਰ ਗਿਆ, ਗੁੱਥਮ ਗੁੱਥੇ ਹੋ ਗਏ, ਗੁੱਥਮ ਗੁੱਥੇ ਹੋ ਗਏ। ਇਹਨੇ ਚਪੇੜ ਕੱਢ ਮਾਰੀ ਪੀਐਸਓ ਨੂੰ। ਪਹਿਲੀ ਵਾਰ ਹਿਸਟਰੀ 'ਚ ਹੋਇਆ ਗਿੱਲ ਸਾਹਿਬ, ਇਹਦੇ ਪੀਐਸਓ ਨੇ ਇਹਨੂੰ ਘਸੁੰਨ ਮਾਰਿਆ ਜ਼ੋਰ। ਆ ਮੈਂ ਸੱਚਾਈ ਗੱਲ ਦੱਸ ਰਿਹਾ। ਉਹਨੇ ਮਾਰਿਆ ਘਸੁੰਨ, ਉਹਦੀ ਲਾਲ ਹੋ ਗਈ ਸਾਰੀ ਅੱਖ, ਖੂਨ ਆ ਗਿਆ ਅੱਖ 'ਚ। ਕੱਲ ਖੋਪੇ ਪਾ ਕੇ ਆ ਗਿਆ। ਪਹਿਲੀ ਵਾਰ ਇਤਿਹਾਸ ਦੇ ਵਿੱਚ ਕਿਸੇ ਮੁੱਖ ਮੰਤਰੀ ਨੂੰ ਉਹਦੇ ਸਿਕਿਉਰਿਟੀ ਗਾਰਡ ਨੇ ਘਸੁੰਨ ਮਾਰ ਕੱਢਿਆ। ਇੱਥੇ ਬਣੇਗਾ ਤੁਹਾਡਾ ਕੀ ਜੀ? ਸਾਡਾ ਕੀ ਬਣੇਗਾ ਪੰਜਾਬ ਦਾ?
ਕਿੰਨਾਂ ਦੇ ਹੱਥ 'ਚ ਅਸੀਂ ਪੰਜਾਬ ਦੇ ਦਿੱਤਾ? ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ ਗਿੱਲ ਸਾਹਿਬ ਐਸਾ ਹੀ ਅੰਗਰੇਜ਼ ਆਏ ਸੀ, ਆਪਣੀ ਅੰਦਰੂਨੀ ਲੜਾਈ ਦੇ ਕਾਰਨ ਅੰਗਰੇਜ਼ ਆਏ। ਪਹਿਲਾ ਜਿਹੜਾ ਇੱਥੇ ਰੀਜੈਂਟ ਆਇਆ ਸੀ, ਉਹਦਾ ਨਾਂ ਸੀ ਸਰ ਜੌਨ ਲਾਰੈਂਸ। ਇੱਥੇ ਉਹ ਜੌਨ ਲਾਰੈਂਸ ਪਹੁੰਚ ਗਿਆ। ਕੇਜਰੀਵਾਲ ਨੇ ਲੁਧਿਆਣੇ ਵੈਸਟ ਦੀ ਸੀਟ ਤੋਂ ਜਿਹੜਾ ਇਹਨਾਂ ਦਾ ਐਮਪੀ ਸੀ ਸਨੀ ਅਰੋੜਾ, ਉਹਨੂੰ ਲੜਾਉਣ ਦਾ ਫੈਸਲਾ ਕੀਤਾ, ਸੀਟ ਖਾਲੀ ਕਰਾ ਲਈ। ਹੁਣ ਕੇਜਰੀਵਾਲ ਆਉਣ ਲੱਗਾ ਜੇ, ਦਿੱਲੀ ਵਾਲੇ ਆ ਕੇ ਪੰਜਾਬ ਨੂੰ ਦੋ ਸਾਲ ਪੂਰਾ ਲੁੱਟਣਗੇ ਤੇ ਨਾਲ ਕੁੱਟਣਗੇ, ਤੇ ਆਪਾਂ ਨੂੰ ਹੁਣ ਤਿਆਰੀ ਕਰਨੀ ਪਏਗੀ। ਮੇਰੀ ਗੁਜ਼ਾਰਿਸ਼ ਹੱਥ ਜੋੜ ਕੇ ਸਾਰੇ ਵੀਰਾਂ ਨੂੰ, ਭੈਣਾਂ ਨੂੰ, ਮਾਤਾਵਾਂ ਨੂੰ, ਨੌਜਵਾਨਾਂ ਨੂੰ, ਸੋਸ਼ਲ ਮੀਡੀਆ ਘੱਟ ਵੇਖਿਆ ਕਰੋ, ਇਹਦੇ ਤੇ ਘੱਟ ਜਾਇਆ ਕਰੋ ਆ ਰੀਲਾਂ ਦੀਆਂ ਤੇ। ਆਪਾਂ ਇਹਨਾਂ ਦੇ ਪਿੱਛੇ ਹੀ ਲੱਗੇ ਰਹਿੰਦੇ ਹਾਂ ਰੀਲਾਂ ਤੇ, ਕੋਈ ਚੰਗੇ ਬੰਦੇ ਲੈ ਕੇ ਆਈਏ। ਥੋਰੋਬ੍ਰੈਡ ਘੋੜੇ ਕਾਂਗਰਸ 'ਚ ਬੜੇ ਨੇ, ਚੰਗੀ ਲੀਡਰਸ਼ਿਪ ਹੈ ਸਾਡੇ ਕੋਲ, ਚੰਗੀ ਪਾਰਟੀ, ਚੰਗੇ ਲੀਡਰ ਹੀ ਚੰਗੀ ਸੇਧ ਸੂਬੇ ਨੂੰ ਦੇ ਸਕਦੇ। ਉਹ ਇਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਸਾਰੀ ਉਮਰ, ਤੁਸੀਂ ਮੈਨੂੰ ਦੱਸੋ ਇੱਕ ਪੰਡ ਨੂੰ ਕਿੱਡੀ ਵੱਡੀ ਬਦਕਿਸਮਤੀ, ਕਿੱਥੇ ਸਾ ਪ੍ਰਤਾਪ ਸਿੰਘ ਕੈਰੋਂ ਤੇ ਕਿੱਥੇ ਅੱਜ ਦਾ ਇਹ ਪੰਡ, ਤੁਸੀਂ ਮੁਕਾਬਲਾ ਕਰ ਸਕਦੇ ਹੋ? ਸਾਡੀ ਕੁਰਸੀ ਦਾ, ਮੁੱਖ ਮੰਤਰੀ ਦੀ ਕੁਰਸੀ ਦਾ ਰੁਤਬਾ ਹੀ ਖਤਮ ਕਰਕੇ ਰੱਖ। ਇਸ ਆਦਮੀ ਨੇ ਕਾਂਗ ਜਿਹੜੀ ਕੁਰਸੀ ਹੈ, ਰੁਤਬਾ ਜਿਹੜੀ ਕੁਰਸੀ ਦਾ, ਉਸੇ ਕੁਰਸੀ ਤੇ ਕਿਸ ਟਾਈਮ ਮਹਾਰਾਜਾ ਰਣਜੀਤ ਸਿੰਘ ਬਹਿੰਦੇ ਸੀ ਜਾਂ ਖਾਲਸਾ ਰਾਜ ਸੀ। ਕਿੱਥੇ ਸਾ ਪ੍ਰਤਾਪ ਸਿੰਘ ਕੈਰੋਂ ਬਾਹਰਲੀ ਯੂਨੀਵਰਸਿਟੀ ਤੋਂ ਪੜ੍ਹ ਕੇ ਆਏ, ਕਿੱਥੇ ਜਿਹੜਾ ਦਸਵੀਂ ਫੇਲ, ਇਹ ਕੀ ਪੰਜਾਬ ਨੂੰ ਚਲਾ ਸਕਦੇ? ਮੇਰੀ ਹੱਥ ਜੋੜ ਕੇ ਗੁਜ਼ਾਰਿਸ਼ ਮੇਰੇ ਵੀਰੋ, ਤਗੜੇ ਹੋ ਕੇ ਸਾਥ ਦਿਓ ਗਿੱਲ ਸਾਹਿਬ। ਕਈ ਵਾਰ ਇਹਨਾਂ ਨੂੰ ਵੀ ਭੁਲੇਖਾ,
ਸਤਿ ਸ੍ਰੀ ਅਕਾਲ।
ਕਈ ਵਾਰ ਇਹਨਾਂ ਨੂੰ ਵੀ ਭੁਲੇਖਾ ਪੈ ਜਾਂਦਾ ਖੱਬੇ ਸੱਜੇ ਫੋਟੋ ਕਿਸੇ ਨਾਲ ਵੇਖ ਕੇ ਕਿ ਪਤਾ ਨਹੀਂ ਕੋਈ ਹੋਰ ਹੀ ਨਾ ਆ ਜਾਏ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਤਾਂ ਹੀ ਮੈਂ ਕਿਹਾ ਸੋਸ਼ਲ ਮੀਡੀਆ ਤੇ ਫੋਟੋਆਂ ਘੱਟ ਵੇਖਿਆ ਕਰੋ, ਇੱਥੇ ਤੇ ਵਿਰੋਧੀ ਵੀ ਨਾਲ ਬਹਿ ਜਾਂਦੇ, ਫੋਟੋ ਖਿਚਾ ਜਾਂਦੇ, ਕਈ ਜਗ੍ਹਾ ਘੁੰਮਦੇ ਰਹਿੰਦੇ ਨੇ। ਸਵੇਰੇ ਮੇਰੇ ਕੋ ਆ ਜਾਂਦੇ, ਦੁਪਹਿਰੇ ਰਾਜਾ ਜੀ ਕੋ ਤੁਰ ਜਾਂਦੇ, ਸ਼ਾਮ ਨੂੰ ਕਿਸੇ ਕੋ ਤੁਰ ਜਾਂਦੇ, ਸ਼ਾਮ ਨੂੰ ਉਸ ਤੋਂ ਕਿਤੇ ਘੁੰਮ ਫਿਰ ਆਉਂਦੇ ਨੇ। ਰੀਲਾਂ ਨੂੰ ਨਾ ਵੇਖਿਆ ਕਰੋ, ਬੰਦੇ ਦੇ ਕਿਰਦਾਰ ਤੇ ਜਾਈਏ, ਬੰਦੇ ਦੀ ਮਜ਼ਬੂਤੀ ਤੇ ਜਾਈਏ, ਕਿਰਦਾਰ ਨਾਲ ਪੰਜਾਬ ਚੱਲੇਗਾ, ਇਹ ਰੀਲਾਂ ਨਾਲ ਨਹੀਂ ਪੰਜਾਬ ਚੱਲਣਾ। ਜੇ ਰੀਲਾਂ ਹੀ ਵੇਖਣੀਆਂ ਜੇ, ਆਹੀ ਹਾਲ ਹੋਣਾ ਜੋ ਸਾਡੇ ਨਾਲ ਹੋ ਰਿਹਾ। ਹੁਣ ਆ ਗਿਆ ਸੀ ਭਗਵੰਤ ਨੌਜਵਾਨ ਬੱਚਿਆਂ ਨੂੰ ਲੈਣ ਵਾਸਤੇ ਅੰਮ੍ਰਿਤਸਰ, ਉਹ ਮੈਂ ਕਿਹਾ ਕੋਈ ਸ਼ਰਮ ਕਰ, ਤੂੰ ਇਹਨਾਂ ਨੂੰ ਦੇਣ ਕੀ ਚੱਲਿਆ ਉੱਥੇ? ਉਹਨਾਂ ਦੇ ਹੱਥਾਂ ਦੇ ਵਿੱਚ ਹੱਥ ਕੜੀਆਂ, ਪੈਰਾਂ ਵਿੱਚ ਬੇੜੀਆਂ, ਦਸਤਾਰਾਂ ਲਾਹ ਕੇ ਘੱਲੇ, ਤੇ ਤੂੰ ਉਹਨਾਂ ਨੂੰ ਹੋਰ ਸ਼ਰਮਨਾਕ ਕਰਨ ਚੱਲੇ? ਜਾਂ ਤੇ ਲੈ ਕੇ ਜਾ ਕੋਈ ਰੀਹੈਬਿਲਿਟੇਸ਼ਨ ਪੈਕੇਜ, ਜਾਂ ਤੇ ਪੰਦਰਾਂ ਪੰਦਰਾਂ ਵੀਹ ਵੀਹ ਲੱਖ ਰੁਪਈਆ ਦੇ ਮੁੰਡਿਆਂ ਨੂੰ। ਤੇ ਜਿਹੜੇ ਟਰੈਵਲ ਏਜੰਟਸ ਨੇ, ਜਿਨ੍ਹਾਂ ਨੇ ਗੁੰਮਰਾਹ ਕਰਕੇ ਸਾਡੇ ਨੌਜਵਾਨ ਬੱਚਿਆਂ ਦੀਆਂ ਜ਼ਮੀਨਾਂ ਵਿਕਾਈਆਂ, ਘਰ ਵਿਕਾਏ ਨੇ, ਰਿਸ਼ਤੇਦਾਰਾਂ ਕੋਲ ਪੈਸੇ ਚੁੱਕ ਕੇ ਖੜੇ ਨੇ, ਕੀ ਸਾਡਾ ਫਰਜ਼ ਨਹੀਂ ਉਹਨਾਂ ਤੇ ਕੇਸ ਰਜਿਸਟਰ ਕਰਕੇ ਪੈਸੇ ਵਾਪਸ ਕਰ? ਦੇਖੋ, ਲੰਮਾ ਜਿਹਾ ਹੈ ਪੁਰਾਣਾ ਮੇਰਾ ਚੇਲਾ ਹੀ ਦਿਓ ਟਮਾਟਰ ਜਿਹਾ ਜਿਹੜਾ, ਉਹ ਉੱਥੇ ਬੈਠਾ ਰਹਿੰਦਾ, ਹਰ ਰੋਜ਼ ਕੜਛੀ ਮਾਰਦਾ ਰਹਿੰਦਾ, ਕਹਿੰਦੇ ਵਿੱਚ ਟਮਾਟਰ ਹੀ ਨਹੀਂ ਪਿਆ। ਟਮਾਟਰ ਤੇ ਕਾਕਾ ਤਾਂ ਪਿਆ ਕਿ ਤੁਹਾਡੇ ਕੋਲ ਕੁਝ ਹੋਏਗਾ ਹੋਏਗਾ। ਜ਼ਹਿਰ ਖਾਣ ਜੋਗੇ ਤੁਹਾਡੇ ਕੋਲ ਪੈਸੇ ਨਹੀਂ, ਟਮਾਟਰ ਕਿੱਥੋਂ ਪੈ ਜਾਣਾ ਉਹਦੇ? ਤੇ ਜਿੰਨੇ ਟਮਾਟਰਾਂ ਤੋਂ ਬਚੋ, ਇਹਨਾਂ ਆਲੂਆਂ ਤੋਂ ਬਚੋ, ਇਹ ਨਾਸਾਂ ਚੋਂ ਸੂਟੇ ਲਾਉਣ ਵਾਲਿਆਂ ਕੋਲੋਂ ਬਚੋ। ਜੇ ਸੂਟੇ ਲਾਉਣ ਵਾਲੀ ਆਪਾਂ ਨੂੰ ਚਾਹੀਦਾ ਤਾਂ ਫਿਰ ਆਪਣਾ ਰਹਿ ਕੀ ਜਾਣਾ? ਤੋ ਮੇਰੀ ਗੁਜ਼ਾਰਿਸ਼ ਹੱਥ ਜੋੜ ਕੇ, ਬਹੁਤ ਚੰਗਾ ਕੀਤਾ। ਤੇ ਮੇਰੀ ਬੇਨਤੀ ਇੱਕ ਵਾਰ ਫੇਰ ਸਟੇਜ ਤੇ ਬੈਠਿਆਂ ਨੂੰ ਤਾਂ ਸਟੇਜ ਤੋਂ ਗਿਆਂ ਨੂੰ ਵੀ ਹੈ ਕਿ ਚੰਗੇ ਤਗੜੇ ਹੋ ਕੇ ਇਕੱਠੇ ਹੋ ਕੇ ਰਹੋ। ਲੀਡਰਸ਼ਿਪ ਸੈਂਟਰ ਨੇ ਹੀ ਦਿੱਤੀ ਆ। ਸਾਡਾ ਪ੍ਰਧਾਨ ਬੈਠਾ, ਇਹਨੂੰ ਪਾਰਟੀ ਦੀ ਲੀਡਰਸ਼ਿਪ ਨੇ ਬਣਾਇਆ, ਦਾਸ ਨੂੰ ਬਣਾਇਆ, ਸੈਂਟਰ ਦੀ ਲੀਡਰਸ਼ਿਪ ਨੇ ਬਣਾਇਆ। ਕਿਸੇ ਨੂੰ ਕੋਈ ਉੱਨੀ ਇੱਕੀ ਸਾਡੇ ਨਾਲ, ਕਿਸੇ ਨੂੰ ਕੋਈ ਕੋਈ ਥੋੜੀ ਮੋਟੀ ਕੋਈ ਦੁੱਖ ਤਕਲੀਫ ਹੈ ਤਾਂ ਉੱਤੇ ਜਾ ਕੇ ਕਰ ਲਓ, ਪਰਦੇ ਵਿੱਚ ਰੱਖੋ। ਪਰਿਵਾਰਾਂ ਮੁੱਠੀ ਬੰਦ ਹੀ ਚੰਗੀ ਲੱਗਦੀ ਹੈ। ਵੱਖੋ ਵੱਖ ਕਹਾਣੀਆਂ ਪਾ ਕੇ ਲੋਕਾਂ ਨੂੰ ਨਾ ਕਟਾਓ। ਇਹ ਜੋ ਕੁਝ ਅੱਜ ਪੰਜਾਬ 'ਚ ਹੋਇਆ, ਅਸੀਂ ਰਿਸਪੌਂਸਿਬਲ ਆ, ਕੋਈ ਹੋਰ ਰਿਸਪੌਂਸਿਬਲ ਨਹੀਂ ਹੈ। ਜੇ ਬੰਦਿਆਂ ਵਰਗਾ ਤੁਰੇ ਰਹਿੰਦੇ, ਸਿਰ ਜੋੜੀ ਰੱਖਦੇ, ਹਾਲ ਨਹੀਂ ਸੀ ਹੋਣਾ। ਤੇ ਹੁਣ ਵੀ ਇਹਨਾਂ ਨੂੰ ਮੈਂ ਕਹਿਣਾ ਚਾਹੁੰਦਾ, ਬੰਦੇ ਬਣ ਕੇ ਚੱਲੋ, ਆਲੇ ਦੁਆਲੇ ਨਾ ਘੁੰਮੋ, ਪੰਜਾਬ ਦਾ ਬੇੜਾ ਨਾ ਆਪਾਂ ਬਹਾਈਏ, ਇਕੱਠੇ ਹੋ ਕੇ ਚੱਲੀਏ। ਜਿਹਨੂੰ ਕੋਈ ਬਹੁਤ ਵੱਡੀ ਤਕਲੀਫ ਹੈ, ਦਿੱਲੀ ਜਾ ਕੇ ਗੱਲ ਕਰ ਲਓ, ਉੱਥੋਂ ਹੀ ਬਦਲੀਆਂ ਹੁੰਦੀਆਂ, ਉੱਥੋਂ ਹੀ ਬਣ ਕੇ ਆਉਂਦੇ ਨੇ। ਸੋ ਇੰਨਾ ਹੀ ਕਹਿੰਦਾ ਹੋਇਆ ਗਿੱਲ ਸਾਹਿਬ, ਮੈਂ ਤੁਹਾਡਾ ਬਹੁਤ ਮਸ਼ਕੂਰ ਹਾਂ ਤੇ ਇੰਨੀ ਹੀ ਤੁਹਾਨੂੰ ਬੇਨਤੀ ਕਰੂੰਗਾ, ਸਾਰੇ ਮਾਝੇ ਵਾਲਿਆਂ ਨੂੰ ਤਗੜੇ ਹੋਵੋ, ਚੰਗੀ ਲੀਡਰਸ਼ਿਪ ਤੁਹਾਡੇ ਕੋਲ ਹੈ, ਅਜ਼ਮਾਈ ਲੀਡਰਸ਼ਿਪ ਕੋਲ ਹੈ, ਉਹਨਾਂ ਦਾ ਸਾਥ ਦਿਓ, ਆਲੇ ਦੁਆਲੇ ਨਾ ਵੇਖੋ। ਗੁਰੂ ਮਹਾਰਾਜ ਸਾਹਿਬ ਮਿਹਰ ਕਰਨਗੇ, ਵਧੀਆ ਰਾਜ ਲੈ ਕੇ ਆਵਾਂਗੇ। ਬਹੁਤ ਬਹੁਤ ਸ਼ੁਕਰੀਆ।